ਘਰੋਂ ਗਏ ਆ, ਸੱਤ ਵਜੇ ਗਏ ਆ, ਸਵਾ ਸੱਤ ਸਾਨੂੰ ਫੋਨ ਆ ਗਿਆ ਹੈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ। ਸਾਨੂੰ ਨਹੀਂ ਦੱਸਿਆ ਵੀ ਐਕਸੀਡੈਂਟ ਕਿੱਦਾਂ ਹੋਇਆ ਵਾ। ਇਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਾ ਉਹਨਾਂ ਦੇ china dor ਨਾਲ ਗਲਾ ਹੀ ਕੱਟਿਆ ਗਿਆ ਸੀ।
ਤੇ ਪੁੱਤ, ਮੈਨੂੰ ਇਸ ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਪਾਪਾ ਦੀ ਬਹੁਤ ਯਾਦ ਆਉਂਦੀ ਆ।
ਹੂੰ
ਪਾਪਾ ਦੀ ਬਹੁਤ ਯਾਦ ਆਉਂਦੀ ਆ। ਪਾਪਾ ਨੇ ਮੇਰੇ ਨੇ ਇੰਨੇ ਵੱਡੇ ਵੱਡੇ ਪੇਸ਼ੈਂਟਾਂ ਦੀ ਹੈਲਪ ਕੀਤੀ ਆ, ਪਰ ਕਿਸੇ ਨੇ ਮੇਰੇ ਹੁਣ ਪਾਪਾ ਦੀ ਨਹੀਂ ਹੈਲਪ ਕੀਤੀ।
ਆਪਣੇ ਹੂੰ ਮਤ
ਸਾਨੂੰ ਜਿਨ੍ਹਾਂ ਨੇ ਉਹਨਾਂ ਦੀ ਹੈਲਪ ਕੀਤੀ, ਉਹ ਕਹਿੰਦੀ ਅਸੀਂ ਅਸੀਂ ਬਹੁਤ ਗੱਡੀ ਵਾਲਿਆਂ ਨੂੰ ਰੋਕਿਆ, ਬਹੁਤ ਕੁ ਮੋਟਰਸਾਈਕਲ ਵਾਲਿਆਂ ਨੂੰ ਖਿਲਾਰਿਆ, ਉਹਨਾਂ ਦੇ ਤਰਲੇ ਕੱਢੇ। ਆਂਦੀ ਹੈ ਸਾਨੂੰ ਦੋ ਬਸ ਸਾਨੂੰ ਹੋਸਪਿਟਲ ਨਾਲ ਹੋਸਪਿਟਲ ਪਹੁੰਚਾ ਦਿਓ, ਪਰ ਕਿਸੇ ਨੇ ਗੱਡੀ ਨਹੀਂ ਖਿਲਾਰੀ। ਕਿਸੇ 'ਚ ਇਨਸਾਨੀਅਤ ਨਹੀਂ ਹੈਗੀ ਹੁਣ।
ਘੱਟ ਕਹਿੰਦਾ ਸਰਕਾਰ ਹਮੇਸ਼ਾ ਕਹਿੰਦੀਆਂ ਨੇ ਵੀ ਅਸੀਂ china dor ਤੇ ਠੱਲ ਪਾ ਰਹੇ ਨੇ। ਆਏ ਦਿਨ ਜਦੋਂ ਅਸੀਂ ਦੇਖਿਆ ਵੀ ਪਰਚੇ ਦਰਜ ਕੀਤੇ ਜਾਂਦੇ ਨੇ, ਫਿਰ china dor ਆ ਕਿੱਥੋਂ ਜਾਂਦੀ ਇਸ ਤਰ੍ਹਾਂ ਦੀ ਇਹ?
ਸਰਕਾਰ ਹੀ ਵੇਚਦੀ ਹੈ, ਸਰਕਾਰ ਹੀ ਖਰੀਦਦੀ ਆ। ਸਰਕਾਰ ਸਰਕਾਰ ਇੱਕ ਪਾਸੋਂ ਲੈਂਦੀ, ਦੂਜੇ ਪਾਸੇ ਵੇਚ ਦਿੰਦੀ ਆ।
ਜਿੱਦਾਂ ਮੇਰੇ ਪਾਪਾ ਦੀ ਤਾਂ ਮੌਤ ਹੋਈ ਆ, ਇੱਦਾਂ china dor ਦੇ ਡੋਰ ਹੀ ਬੰਦ ਕਰ ਦਿਉ। ਜੋ ਬਣਾਉਂਦੇ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਜੇ ਸਾਡੇ ਘਰ ਵਾਲਿਆਂ ਦੀ ਹੋਵੇ, ਜਿੱਦਾਂ ਸਾਡੇ ਘਰ ਵਾਲੇ ਮੇਰੇ ਪਾਪਾ ਦੀ ਹੋ ਗਈ, ਉੱਦਾਂ ਕਿ ਉੱਦਾਂ ਦੀ ਕਿਸੇ ਪਾ ਦੀ ਨਾ ਹੋਵੇ।
ਲੋਕੀ ਤਾਂ ਕਹਿੰਦੇ ਨੇ ਅਸੀਂ ਨਹੀਂ china dor ਖਰੀਦਣਾ, ਪਰ ਲੋਕ ਹੀ ਖਰੀਦਦੇ ਨੇ ਚਾਈਨਾ ਡੋਰਾਂ। ਲੋਕੀ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਪਾ ਕੇ china dor ਖਰੀਦਦੇ ਨੇ। ਕਿੱਥੋਂ ਖਰੀਦਦੇ ਨੇ? ਸਰਕਾਰ ਹੀ ਦਵਾਉਂਦੀ ਆ ਉਹਨਾਂ ਨੂੰ।
ਘਰੋਂ ਘਲਾ ਬਾਹਾਂ ਵੱਢੀਆਂ ਗਈਆਂ ਸਭ ਤੋਂ ਸਾਡੀਆਂ। ਉਹਦੇ ਉਹਦੇ ਆਸਰੇ ਅਸੀਂ ਤੁਰੇ ਫਿਰਦੇ। ਉਹ ਇਹੋ ਜਿਹੀ ਡਾਕਟਰੀ ਵਧੀਆ ਕਰਦਾ ਸੀ ਕਿ ਹਰ ਇੱਕ ਦਾ ਜੀਅ ਕਰਦਾ ਵੀ ਸ਼ਮਸ਼ੇਰ ਸਿੰਘ ਕੋਲ ਜਾ ਕੇ ਉੱਥੇ ਆਪਣਾ ਇਲਾਜ ਹੀ ਕਰਾ ਲਈਏ।
ਮੈਨੂੰ ਦੱਸੋ ਵੀ ਡਾਕਟਰ ਸਾਹਿਬ ਕੀ ਸੁਪਨੇ ਬੱਚਿਆਂ ਦੇ ਦੇਖਦੇ ਸੀ ਵੀ ਤੁਸੀਂ ਦੋਵੇਂ ਜੀ ਕਮਾਉਂਦੇ ਸੀ, ਕੀ ਆਪਸ 'ਚ ਘਰੇ ਸਲਾਹ ਹੁੰਦੀ ਸੀ ਵੀ ਦੋਵੇਂ ਬੱਚੀਆਂ ਨੇ ਇਹਨਾਂ ਦਾ ਕਿਸ ਤਰ੍ਹਾਂ ਭਵਿੱਖ ਜਿਹੜਾ ਵਧੀਆ ਕਰਨਾ ਵਾ?
ਇਹਨਾਂ ਬੱਚਿਆਂ ਨੂੰ ਤਾਂ ਇਹਨੂੰ ਤਾਂ ਅਸੀਂ ਪੁਲਿਸ ਵਾਲਾ ਬਣਾਉਣਾ ਸੀ। ਕਹਿੰਦੀ ਮੈਂ ਪੁਲਿਸ ਵਾਲਾ। ਪਾਪਾ ਦਾ ਨੇ ਕਹਿਣਾ ਕੋਈ ਨਹੀਂ, ਮੈਂ ਤੈਨੂੰ ਪੁਲਿਸ ਵਾਲੀ ਬਣਾ ਦਾਂਗਾ, ਤੂੰ ਪੜ੍ਹਾਈ ਕਰ, ਜਿੰਨਾ ਤੂੰ ਪੜ੍ਹਨਾ ਤੂੰ ਪੜ੍ਹ, ਮੈਂ ਤੈਨੂੰ ਪੁਲਿਸ ਵਾਲੀ ਬਣਾਵਾਂਗਾ।
ਤੇ ਮੈਨੂੰ ਦੱਸੋ ਵੀ ਹੁਣ ਪਰਿਵਾਰ ਦਾ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ? ਅਸੀਂ ਦੇਖਿਆ ਸਾਰੀ ਉਮਰ ਪਈ ਹੈ ਹਜੇ ਪਰਿਵਾਰ ਗਾੜੀ, ਦੋ ਧੀਆਂ ਨੇ ਛੋਟੀਆਂ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਨਗੇ? ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੀ ਮੰਗ ਕਰਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦੀ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ?
ਬਸ ਮੇਰੀ ਇਹੋ ਹੀ ਆ ਵੀ ਮੇਰੇ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ ਜਾਵੇ, ਮੇਰੇ ਬੱਚਿਆਂ ਨੂੰ ਕੋਈ ਨਾ ਕੋਈ, ਇਸ ਬੱਚੀ ਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਜਾਵੇ, ਔਰ ਜੋਬ ਹੋ ਜੇ, ਜਦੋਂ ਇਹ ਹੋ ਜੇ ਆਪਣੇ ਏਜ ਦੀ, ਇਹਨੂੰ ਨੌਕਰੀ ਦਿੱਤੀ ਜਾਵੇ ਬਸ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅਸੀਂ ਅਕਸਰ ਦੇਖਦੇ ਸਰਕਾਰਾਂ ਇਸ ਚੀਜ਼ ਦੇ ਬੜੇ ਦਾਅਵੇ ਕਰਦੀ ਹੈ ਵੀ china dor ਦੇ ਵੀ ਅਸੀਂ ਪੰਜਾਬ 'ਚੋਂ ਖਤਮ ਕਰਦੇ ਆ ਰਹੇ ਹਾਂ। ਅਸੀਂ ਦੇਖਿਆ ਆਏ ਦਿਨ ਹਾਦਸੇ ਹੁੰਦੇ ਨੇ ਅਤੇ ਮੌਤਾਂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਅੱਜ ਅੰਮ੍ਰਿਤਸਰ ਵਿੱਚ ਡਾਕਟਰ ਸ਼ਮਸ਼ੇਰ ਸਿੰਘ, ਜਿਨ੍ਹਾਂ ਦੇ ਗਲ ਵਿੱਚ china dor ਫਿਰਨ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਆ। ਅੱਜ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਪਰਿਵਾਰ ਵਿੱਚ ਇਕੱਲੇ ਡਾਕਟਰ ਸਾਹਿਬ ਕਮਾਉਣ ਵਾਲੇ ਸੀ, ਦੋ ਧੀਆਂ ਨੇ ਅਤੇ ਪਰਿਵਾਰ ਜਿਹੜਾ ਕਿ ਅੱਜ ਉਹਨਾਂ ਨੂੰ ਯਾਦ ਵੀ ਕਰ ਰਿਹਾ ਅਤੇ ਖਾ ਕੇ ਸਰਕਾਰਾਂ ਉੱਤੇ ਲਾਹਨਤਾਂ ਵੀ ਪਾ ਰਿਹਾ ਕਿ ਕੋਈ ਸਰਕਾਰ ਹਰ ਵਾਰੀ ਦਾਅਵੇ ਕਰਦੀ ਆ, ਪਰਚੇ ਕਰ ਦਿੱਤੇ ਜਾਂਦੇ ਆ, ਪਰ ਇੰਨੀ ਜਿਹੜੀ china dor ਆਉਂਦੀ ਕਿੱਥੋਂ ਆ? ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਡਾਕਟਰ ਸ਼ਮਸ਼ੇਰ ਵਰਗੇ ਕਿੰਨੇ ਕੁ ਪਰਿਵਾਰ ਜਿਹੜੇ ਨੇ ਉਹ ਅੱਜ ਤੱਕ china dor ਦੇ ਜਿਹੜੇ ਭੇਟ ਆ ਗਏ ਨੇ, ਕਿੰਨੇ ਕੁ ਪਰਿਵਾਰਾਂ ਦੇ ਜਿਹੜੇ ਮੁਖੀਆ ਜਾਂ ਘਰ ਦੇ ਜੀ ਜਿਹੜੇ ਨੇ ਉਹ ਚਲ ਗਏ ਨੇ। ਅੱਜ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਨੇ। ਇਹ ਦੋ ਬੱਚੀਆਂ ਨੇ, ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਦੀਆਂ ਅਤੇ ਉਹਨਾਂ ਦੀ ਧਰਮ ਪਤਨੀ। ਇਹ ਪਰਿਵਾਰ ਦੇ ਤਿੰਨ ਜੀ ਨੇ। ਡਾਕਟਰ ਸਾਹਿਬ ਦੇ ਪਰਿਵਾਰ ਦੇ ਘਰ ਵਿੱਚ ਹਾਲਾਤ ਦੇਖ ਲਓ ਕੀ ਨੇ। ਇਹ ਕਮਰਾ ਜਿੱਥੇ ਅਸੀਂ ਬੈਠੇ ਆ, ਇਹ ਦਸ ਬਾਈ ਬਾਰਾਂ ਦਾ ਕਮਰਾ ਹੋਊਗਾ। ਇਸ ਕਮਰੇ ਦੇ ਵਿੱਚ ਹੀ ਡਾਕਟਰ ਸਾਹਿਬ ਰਹਿੰਦੇ ਸੀ ਆਪਣੇ ਪਰਿਵਾਰ ਦੇ ਨਾਲ। ਬੜਾ ਹੱਸਦਾ ਵਸਦਾ ਪਰਿਵਾਰ ਸੀ, ਪਰ ਕੀ ਪਤਾ ਸੀ ਵੀ ਇਹ ਜਿਹੜੀ ਆ china dor ਉਹਨਾਂ ਦੀ ਮੌਤ ਲੈ ਲੂਗੀ, ਉਹਨਾਂ ਨੂੰ ਇਸ ਦੁਨੀਆ ਤੋਂ ਖਤਮ ਕਰ ਦੂਗੀ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਅ, ਭੈਣ, ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਕੌਰ।
ਅੰਮ੍ਰਿਤਪਾਲ ਜੀ, ਮੈਨੂੰ ਦੱਸੋ ਵੀ ਅ, ਡਾਕਟਰ ਸਾਹਿਬ ਅ, ਕਿੱਥੇ ਜਾਂਦੇ ਸੀ, ਡਿਊਟੀ ਕਿੱਥੇ ਕਰਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਉਹਨਾਂ ਦੀ china dor ਫਿਰ ਗਈ ਆ? ਕੀ ਕਹਿਣਾ ਚਾਹੋਗੇ ਇੱਥੇ?
ਇਹ ਹਰਤੇਜ ਹਸਪੀਟਲ ਡਿਊਟੀ ਕਰਦੇ ਨੇ, ਨਾਈਟ ਡਿਊਟੀ ਕਰ ਜਾਂਦੇ ਪਏ ਸੀ।
ਹੂੰ
ਰੋਜ਼ ਹੀ ਜਾਂਦੇ ਆ ਨਾਈਟ ਡਿਊਟੀ 'ਤੇ। ਸੱਤ ਵਜੇ ਗਏ ਸੀ ਘਰੋਂ ਘਰੋਂ ਗਏ ਆ ਸੱਤ ਵਜੇ ਗਏ ਆ, ਸਵਾ ਸੱਤ ਸਾਨੂੰ ਫੋਨ ਆ ਗਿਆ ਹੈ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ
ਸਾਨੂੰ ਨਹੀਂ ਦੱਸਿਆ ਵੀ ਐਕਸੀਡੈਂਟ ਕਿੱਦਾਂ ਹੋਇਆ ਵਾ। ਇਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਾ ਉਹਨਾਂ ਦੇ china dor ਨਾਲ ਗਲਾ ਹੀ ਕੱਟਿਆ ਗਿਆ ਸੀ।
ਹੂੰ
ਬਹੁਤ ਬੁਰਾ ਲਹੂ ਲੁਹਾਨ ਹੋਏ ਪਏ ਸੀ, ਮੋਟਰਸਾਈਕਲ ਵੀ ਸਾਰਾ, ਬੈਗ ਉਹਨਾਂ ਦਾ, ਸਭ ਕੁਛ ਹੀ ਲਹੂ ਲੁਹਾਨ ਹੋਇਆ ਪਿਆ ਸੀ ਉੱਥੇ।
ਮੈਨੂੰ ਦੱਸੋ ਵੀ ਗੱਲ ਗੱਲ ਕਰੀਏ ਘਰ 'ਚ ਕਮਾਉਣ ਵਾਲੇ ਕਿੰਨੇ ਜੀ ਆ, ਕਿੰਨੇ ਜੀ ਘਰ 'ਚ ਖਾਣ ਵਾਲੇ ਨੇ, ਇਹ ਵੀ ਸਾਂਝਾ ਕਰਦੇ ਹੋ, ਤੇ ਘਰ ਦਾ ਗੁਜ਼ਾਰਾ ਕਿੰਨਾ ਕੁ ਕਿਸ ਤਰ੍ਹਾਂ ਚੱਲਦਾ ਸੀ ਤੁਹਾਡੇ ਘਰ ਦਾ?
ਇਹਨਾਂ ਦੀ ਜੋਬ ਸੀ ਛੋਟੀ ਮੋਟੀ, ਮੇਰੀ ਜੋਬ ਹੈਗੀ ਹੈ।
ਹੂੰ
ਅਸੀਂ ਦੋਵੇਂ ਕਮਾਉਣ ਵਾਲੇ ਸੀ। ਅਸੀਂ ਬਸ ਆਪਣੇ ਧੀਆਂ ਜੋਗਾ ਅਤੇ ਆਪਣੇ ਘਰ ਦਾ ਖਰਚਾ ਹੀ ਕੱਢਦੇ ਹਾਂ ਅਸੀਂ ਉਸ।
ਹੂੰ
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਖਾਸ ਕੇ ਡਾਕਟਰ ਹਮੇਸ਼ਾ ਗੱਲ ਅ, ਡਾਕਟਰ ਕਹਿੰਦਾ, ਸਰਕਾਰ ਹਮੇਸ਼ਾ ਕਹਿੰਦੀਆਂ ਨੇ ਵੀ ਅਸੀਂ china dor 'ਤੇ ਠੱਲ ਪਾ ਰਹੇ ਨੇ। ਆਏ ਦਿਨ ਜਦੋਂ ਅਸੀਂ ਦੇਖਿਆ ਵੀ ਪਰਚੇ ਦਰਜ ਕੀਤੇ ਜਾਂਦੇ ਨੇ, ਫਿਰ china dor ਆ ਕਿੱਥੋਂ ਜਾਂਦੀ ਇਸ ਤਰ੍ਹਾਂ ਦੀ ਇਹ?
china dor ਕਿਤੇ ਨਹੀਂ ਜਾਂਦੀ ਵੀਰ ਜੀ, china dor ਸਭਰਿਆਂ ਦੇ ਕੋਲ, ਸਰਕਾਰ ਵੀ ਇਹਦੇ ਵਿੱਚ ਹੀ ਮੌਜੂਦ ਹੈ। ਸਰਕਾਰ ਆ ਇੱਕ ਪਾਸੋਂ ਲੈਂਦੀ ਹੈ, ਦੂਜੇ ਪਾਸੇ ਵੇਚ ਦਿੰਦੀ ਹੈ। ਸਰਕਾਰ ਕੋਈ ਰੋਕ ਨਹੀਂ ਲਾਉਂਦੀ ਇੱਥੇ, ਇਹਨੂੰ ਰੋਕ ਲਾਉਣੀ ਚਾਹੀਦੀ। ਸਰਕਾਰ ਰੋਕ ਲਾ ਦੇ ਤਾਂ ਕਿੱਥੋਂ ਆ ਜਾਏਗੀ ਡੋਰਾ? ਡੋਰਾ ਕਿਤੋਂ ਨਹੀਂ ਆ ਸਕਦੀ। ਸਰਕਾਰ ਹੀ ਵੇਚਦੀ ਹੈ, ਸਰਕਾਰ ਹੀ ਖਰੀਦਦੀ ਆ। ਸਰਕਾਰ ਸਰਕਾਰ ਇੱਕ ਪਾਸੋਂ ਲੈਂਦੀ, ਦੂਜੇ ਪਾਸੇ ਵੇਚ ਦਿੰਦੀ ਆ, ਬਸ ਇਹੋ ਕੁਛ।
ਪਰ ਕੀ ਲੱਗਦਾ ਨਹੀਂ ਵੀ ਇਹ ਪਹਿਲਾ ਪਰਿਵਾਰ ਨਹੀਂ ਆ, ਇਸ ਤਰ੍ਹਾਂ ਪਹਿਲਾਂ ਵੀ ਬੜੀਆਂ ਘਟਨਾ ਹੋਈਆਂ ਨੇ? ਕਿੰਨੇ ਮਾਵਾਂ ਦੇ ਪੁੱਤ, ਕਿੰਨੇ ਭੈਣਾਂ ਦੇ ਭਰਾ ਦੇ ਕਹਿ ਲਈਏ, ਕਿੰਨੇ ਬੱਚਿਆਂ ਦੇ ਬਾਪ ਜਿਹੜੇ ਚਲ ਗਏ ਨੇ ਇਸੇ ਤਰ੍ਹਾਂ china dor ਨੇ, ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਵਾ।
ਬਹੁਤ ਜ਼ਿਆਦਾ ਭਾਅ ਜੀ, ਬਹੁਤ ਪਰਿਵਾਰ ਉੱਜੜਦੇ ਨੇ, ਪਰ ਲੋਕ ਨਹੀਂ ਸਮਝਦੇ।
ਬਈ ਇਹ ਤਾਂ ਮਾਂ ਪਿਓ ਦੀ ਵੀ ਗਲਤੀ ਜਿਹੜੇ ਖਰੀਦ ਕੇ ਵੀ ਦਿੰਦੇ, ਜਿਹੜੇ ਬਣਾਉਂਦੇ ਉਹਨਾਂ ਦੀ ਵੀ ਗਲਤੀ। ਇਹ ਨਹੀਂ ਸੋਚਦੇ ਵੀ ਅਸੀਂ ਬਣਾਉਣ ਡੇ, ਇਹ ਕਿਸੇ ਦਾ ਘਰ ਵੀ ਉਜਾੜ ਸਕਦੀ ਹੈ। ਲੋਕ ਸ਼ੌਂਕ ਪੂਰੇ ਕਰਦੇ ਨੇ ਪਤੰਗਾਂ ਉਡਾ ਕੇ, ਪਰ ਕਿਸੇ ਦਾ ਘਰ ਵੀ ਉਜਾੜ ਦਿੰਦੇ, ਇਹ ਨਹੀਂ ਕੋਈ ਵੇਖਦਾ।
ਪਰ ਅਸੀਂ ਦੇਖਿਆ ਖਾਸ ਕਰਕੇ ਹਮੇਸ਼ਾ ਲੋਹੜੀ ਦੀ ਗੱਲ ਕੀਤੀ ਨੇ ਵੀ ਲੋਹੜੀ ਤੇ ਪਤੰਗਾਂ ਉਡਾਈ ਜਾਂਦੀਆਂ ਨੇ, ਹੁਣ ਤੇ ਗਰਮੀਆਂ ਨੇ, ਜੂਨ ਦਾ ਮਹੀਨਾ ਚੱਲ ਰਿਹਾ, ਹਜੇ ਜੇਕਰ china dor ਇਸ ਤਰ੍ਹਾਂ ਸ਼ੁਰੂਆਤ ਹੋ ਗਈ ਆ ਤੇ ਗਾਂਹ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਫਿਰ ਇਸ ਤਰ੍ਹਾਂ ਮੌਤਾਂ ਹੋਣਗੀਆਂ, ਕਿੰਨੇ ਕੁ ਲੋਕਾਂ ਦੀ ਜਾਨ ਚਲੀ ਜਾਊਗੀ china dor ਦੇ ਨਾਲ?
china dor ਨਾਲ ਵੀਰ ਜੀ ਮੌਤ ਹੋਣਗੀਆਂ, ਅਜੇ ਤਾਂ ਅਜੇ ਤਾਂ ਕੋਈ ਮੌਸਮ ਹੀ ਨਹੀਂ ਹੈਗਾ, ਨਾ ਕੋਈ ਬਹਾਰ ਆ ਇਸ ਚੀਜ਼ ਦੀ, ਪਰ ਲੋਕ ਸ਼ਰਤਾਂ ਲਾ ਲਾ ਕੇ ਉਡਾਉਂਦੇ ਨੇ। ਉਹ ਸ਼ਰਤਾਂ ਆਪਣਾ ਤਾਂ ਇੰਜੋਏ ਕਰਦੇ ਨੇ ਵੀ ਇੰਜੋਏ ਕਰਕੇ ਦੂਜਿਆਂ ਦਾ ਘਰ ਬਰਬਾਦ ਕਰ ਦਿੰਦੇ ਨੇ। ਇਹ ਤਾਂ ਲੋਹੜੀ 'ਤੇ ਵੇਖਿਓ, ਲੋਹੜੀ 'ਤੇ ਬਹੁਤ ਹਾਦਸੇ ਹੋਣੇ। ਲੋਕ ਤਾਂ ਕਹਿੰਦੇ ਨੇ ਅਸੀਂ ਨਹੀਂ china dor ਖਰੀਦਣਾ, ਪਰ ਲੋਕ ਹੀ ਖਰੀਦਦੇ ਨੇ ਚਾਈਨਾ ਡੋਰਾਂ। ਲੋਕ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਪਾ ਕੇ china dor ਖਰੀਦਦੇ ਨੇ। ਕਿੱਥੋਂ ਖਰੀਦਦੇ ਨੇ? ਸਰਕਾਰ ਹੀ ਦਵਾਉਂਦੀ ਆ ਉਹਨਾਂ ਨੂੰ।
ਮੈਨੂੰ ਦੱਸੋ ਵੀ ਡਾਕਟਰ ਸਾਹਿਬ ਕੀ ਸੁਪਨੇ ਬੱਚਿਆਂ ਦੇ ਦੇਖਦੇ ਸੀ ਤੁਸੀਂ ਦੋਵੇਂ ਜੀ ਕਮਾਉਂਦੇ ਸੀ, ਕੀ ਆਪਸ 'ਚ ਘਰੇ ਸਲਾਹ ਹੁੰਦੀ ਸੀ ਵੀ ਦੋਵੇਂ ਬੱਚਿਆਂ ਨੇ ਇਹਨਾਂ ਦਾ ਕਿਸ ਤਰ੍ਹਾਂ ਭਵਿੱਖ ਜਿਹੜਾ ਵਧੀਆ ਕਰਨਾ ਵਾ, ਇਹਨਾਂ ਵਾਸਤੇ ਕੀ ਸੋਚਿਆ ਸੀ ਡਾਕਟਰ ਸਾਹਿਬ ਨੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਗੱਲ ਦਾ।
ਇਹਨਾਂ ਬੱਚਿਆਂ ਨੂੰ ਤਾਂ ਇਹਨੂੰ ਤਾਂ ਅਸੀਂ ਪੁਲਿਸ ਵਾਲਾ ਬਣਾਉਣਾ ਸੀ। ਇਹ ਕਹਿੰਦੀ ਮੈਂ ਪੁਲਿਸ ਵਾਲਾ, ਪਾਪਾ ਦਾ ਨੇ ਕਹਿਣਾ ਕੋਈ ਨਹੀਂ ਮੈਂ ਤੈਨੂੰ ਪੁਲਿਸ ਵਾਲੀ ਬਣਾ ਦਾਂਗਾ, ਤੂੰ ਪੜ੍ਹਾਈ ਕਰ, ਜਿੰਨਾ ਤੂੰ ਪੜ੍ਹਨਾ ਤੂੰ ਪੜ੍ਹ, ਮੈਂ ਤੈਨੂੰ ਪੁਲਿਸ ਵਾਲੀ ਬਣਾਵਾਂਗਾ। ਇਹ ਅਸੀਂ ਵੱਡੇ ਬੱਚਿਆਂ ਦੇ ਆਪਣੇ ਸੁਪਨੇ ਬੱਚਿਆਂ ਦੇ ਵੱਡੇ ਹੀ ਦੇਖੇ ਹੋਏ ਸੀ। ਹਾਂਜੀ।
ਪਰ ਕੀ ਲੱਗਦਾ ਨਹੀਂ ਸੁਪਨੇ ਕਿਤੇ ਦੇ ਅੱਜ ਟੁੱਟ ਗਏ ਨੇ, ਹੁਣ ਸੁਪਨੇ ਪੂਰੇ ਨਹੀਂ ਹੋ ਸਕਦੇ, ਕਿਉਂਕਿ ਘਰ ਦਾ ਮੁਖੀਆ ਜਿਹੜਾ ਸੀ ਮੇਨ ਕਮਾਉਣ ਵਾਲਾ ਡਾਕਟਰ ਸਾਹਿਬ ਡਾਕਟਰ ਸ਼ਮਸ਼ੇਰ ਸਿੰਘ ਉਹ ਚਲ ਗਏ ਨੇ, ਹੁਣ ਬੱਚਿਆਂ ਦੀ ਪਰਵਰਿਸ਼ ਕਿੱਦਾਂ ਹੋਊਗੀ, ਇਹਨਾਂ ਦੀ ਦੇਖਭਾਲ ਕੌਣ ਕਰੂਗਾ? ਕੀ ਲੱਗਦਾ ਸੋਚ ਸੋਚ ਕੇ ਸਾਰੀ ਉਮਰ ਤੁਹਾਡੀ ਅਗਾੜੀ ਪਈ ਆ, ਕਿਸ ਤਰ੍ਹਾਂ ਬੱਚਿਆਂ ਦੀ ਦੇਖਭਾਲ ਹੋਊਗੀ?
ਹਾਂਜੀ ਵੀਰ ਜੀ, ਹੁਣ ਸੁਪਨੇ ਕੀ, ਅਸੀਂ ਤਾਂ ਆਪ ਹੀ ਟੁੱਟ ਗਏ ਹੋਏ ਹਾਂ। ਸਾਡੇ ਬੱਚਿਆਂ ਨੂੰ ਮੈਂ ਕਿੱਥੇ ਲੈ ਕੇ ਜਾਵਾਂ? ਨਿੱਕੇ ਨਿੱਕੇ ਬੱਚੇ ਆ, ਮੇਰੀ ਤਿੰਨ ਸਾਲ ਦੀ ਬੇਟੀ ਆ, ਮੇਰੀ ਸੱਤ ਸਾਲ ਦੀ ਬੇਟੀ ਹੈਗੀ ਆ। ਅਸੀਂ ਇਹਨਾਂ ਦਾ ਹੁਣ ਮੈਂ ਕਿੱਦਾਂ ਗੁਜ਼ਾਰਾ ਕਰਨਾ? ਜਿੰਨਾ ਕੁ ਹੈਗਾ ਮੈਂ ਉਹੀ ਕਮਾ ਕੇ ਤੇ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਅਤੇ ਆਪਣੇ ਬੱਚਿਆਂ ਦੀ ਰੀਝਾਂ ਪੂਰੀਆਂ ਕਰ ਸਕਦੀ। ਜਿੰਨਾ ਮੇਰੇ ਕੋਲ ਹੋਏਗਾ ਆਪਣੇ ਬੱਚਿਆਂ ਵਾਸਤੇ ਕਰਾਂਗੀ।
ਮੈਨੂੰ ਦੱਸੋ ਵੀ ਡਾਕਟਰ ਸਾਹਿਬ ਡਿਊਟੀ ਸ਼ਾਮ ਦੀ ਕਰਦੇ ਸੀ, ਜਦੋਂ ਘਰੋਂ ਗਏ ਸੀ ਕਿੰਨੇ ਖੁਸ਼ ਸੀ, ਕੀ ਪਰਿਵਾਰ ਨਾਲ ਲਾਸਟ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸੀ, ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਗੱਲ ਕੋਈ?
ਬੱਚਿਆਂ ਨਾਲ ਕੁਛ ਨਹੀਂ ਆ ਤੇ ਡਿਊਟੀ ਆਪਾਂ ਟਿਊਸ਼ਨ 'ਤੇ ਗਈ ਹੋਈ ਸੀ, ਆਹ ਆਈ ਸੀ ਸਾਡੇ ਨਾਲ ਘਰੇ, ਇਹਦੇ ਨਾਲ ਖੇਡਦੇ ਪਏ ਸੀ, ਇਹਦੇ ਨਾਲ ਰੋਜ਼ ਹੀ ਖੇਡਦੇ ਆ। ਪਾਪਾ ਨੂੰ ਕਹਿੰਦੀ ਮੈਂ ਪਾਪਾ ਮੈਂ ਪਾਪਾ ਕੋਈ ਨਹਾਉਣਾ ਹੈ, ਪਾਪਾ ਕੋਲ ਪਾਪਾ ਨਵਾ ਕੇ ਗਏ ਆ, ਪਾਪਾ ਨੇ ਚੀਜ਼ ਲਿਆ ਦਿਓ ਪਾਪਾ, ਬਸ ਇਹੀ ਆ। ਹੱਸਦੇ ਖੇਡਦੇ ਅਸੀਂ ਗਏ ਹਾਂ ਘਰੋਂ, ਹੱਸਦੇ ਖੇਡਦੇ ਸਾਨੂੰ ਛੱਡ ਕੇ ਗਏ ਆ। ਪਰ ਪਤਾ ਨਹੀਂ ਪੰਦਰਾਂ ਮਿੰਟਾਂ ਬਾਅਦ ਹੀ ਫੋਨ ਆ ਜਾਂਦਾ ਸਾਨੂੰ, ਸਾਡੇ ਤਾਂ ਹੱਥਾਂ ਪੈਰਾਂ ਦੀ ਪੈ ਗਈ ਆ। ਹਾਂਜੀ।
ਬਿਲਕੁਲ ਜੀ। ਤੇ ਮੈਨੂੰ ਦੱਸੋ ਸਰਕਾਰ ਕੋਲ ਕੀ ਮੰਗ ਕਰਦੇ ਹੋ, ਕਿਉਂਕਿ ਸਰਕਾਰ ਅਸੀਂ ਦੇਖਿਆ ਬੱਚੀਆਂ ਛੋਟੀਆਂ ਨੇ, ਹਜੇ ਇਹਨਾਂ ਦਾ ਭਵਿੱਖ ਵੀ ਦੇਖਣਾ ਵਾ, ਕਿਸ ਤਰ੍ਹਾਂ ਦੀ ਪੜ੍ਹਾਈ ਹੋਊਗੀ, ਕਿਸ ਤਰ੍ਹਾਂ ਦੀ ਪਰਵਰਿਸ਼ ਹੋਊਗੀ, ਹਜੇ ਬਹੁਤ ਕੁਝ ਸੋਚਣਾ ਬੱਚਿਆਂ ਬਾਰੇ। ਜਦੋਂ ਤੋਂ ਇਹ ਘਟਨਾ ਹੋਈ ਆ ਉਸ ਤੋਂ ਬਾਅਦ ਕੋਈ ਸਰਕਾਰ ਦਾ ਨੁਮਾਇੰਦਾ ਇਸ ਤੁਹਾਡੇ ਘਰੇ ਆ ਕੇ ਦੁੱਖ ਸਾਂਝਾ ਕੀਤਾ ਕਦੀ ਆ ਕੇ ਕਿਸੇ ਨੇ ਹੁਣ?
ਨਹੀਂ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਬਸ ਮੇਰੀ ਇਹੋ ਹੀ ਆ ਵੀ ਮੇਰੇ ਬੱਚਿਆਂ ਦੀ ਪੜ੍ਹਾਈ ਫ੍ਰੀ ਕੀਤੀ ਜਾਵੇ, ਮੇਰੇ ਬੱਚਿਆਂ ਨੂੰ ਕੋਈ ਨਾ ਕੋਈ, ਇਸ ਬੱਚੀ ਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਜਾਵੇ, ਔਰ ਜੋਬ ਹੋ ਜੇ, ਜਦੋਂ ਇਹ ਹੋ ਜੇ ਆਪਣੇ ਏਜ ਦੀ, ਇਹਨੂੰ ਨੌਕਰੀ ਦਿੱਤੀ ਜਾਵੇ ਬਸ।
ਤੇ ਮੈਨੂੰ ਇਸ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਵੀ ਜਿਵੇਂ ਅੱਜ ਇਹ ਬੱਚਿਆਂ ਦਾ ਬਾਪ ਚਲਾ ਗਿਆ ਵਾ, ਤੁਸੀਂ ਥੋੜ੍ਹਾ ਦੱਸ ਕੇ ਸਾਂਝਾ ਕਰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਆਏ ਦਿਨ ਲੋਕਾਂ ਦੇ ਵੱਲੋਂ ਪ੍ਰੋਟੈਸਟ ਵੀ ਕੀਤਾ ਜਾਂਦਾ ਵਾ china dor ਦੇ ਖਿਲਾਫ, ਬੜੇ ਮੁਜ਼ਾਹਰੇ ਵੀ ਕੀਤੇ ਜਾਂਦੇ ਨੇ, ਪਰ ਫਿਰ ਵੀ ਸਰ ਲੋਕ ਹਟਦੇ ਨਹੀਂ ਇਹ ਚੀਜ਼ ਨੂੰ ਲੈ ਕੇ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਅਗਾੜੀ ਤਾਂ ਹੱਥ ਜੋੜ ਕੇ ਬੇਨਤੀ ਆ ਵੀਰ ਜੀ, china dor ਬੰਦ ਕਰ ਦਿਓ, china dor ਨਾਲ ਨਾ ਗੁੱਡੀਆਂ ਉਡਾਓ, ਲੋਕਾਂ ਦੇ ਘਰ ਉੱਜੜ ਜਾਂਦੇ ਜੇ। ਤੁਹਾਡੇ ਵਾਸਤੇ ਤਾਂ ਦੋ ਮਿੰਟ ਦਾ ਇੰਜੋਏ ਜੇ, ਜਿਨ੍ਹਾਂ ਦੇ ਘਰ ਉੱਜੜ ਜਾਂਦੇ ਉਹ ਸਾਰੀ ਜ਼ਿੰਦਗੀ ਉੱਜੜ ਜਾਂਦੇ ਜੇ। ਹੱਥ ਜੋੜ ਕੇ ਬੇਨਤੀ, ਨਾ ਡ china dor ਬਣਾਓ, ਨਾ ਉਡਾਓ ਅਤੇ ਨਾ ਹੀ ਕਿਸੇ ਕੋਲ ਲਵੋ। ਇਹੋ ਹੀ ਬੇਨਤੀ ਆ ਵੀਰ ਜੀ, ਕਿਸੇ ਦਾ ਘਰ ਨਾ ਉੱਜੜੇ, ਕਿਸੇ ਹੋਰ ਪਰਿਵਾਰ 'ਚ ਕੋਈ ਨਾ ਜਾਵੇ।
ਤੇ ਹੁਣ ਉਸ ਬੱਚੀ ਨਾਲ ਵੀ ਗੱਲਬਾਤ ਕਰਦੇ ਹਾਂ, ਛੋਟੀ ਜਿਹੀ ਨਾਲ, ਜਿਹੜੀ ਕਿ ਆਪਣੇ ਪਾਪਾ ਦੀ ਹਮੇਸ਼ਾ ਲਾਡਲੀਆਂ ਧੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਤੇ ਅੱਜ ਵੀ ਆਪਣੇ ਪਾਪਾ ਨੂੰ ਯਾਦ ਕਰ ਰਹੀਆਂ ਨੇ। ਪੁੱਤ, ਕੀ ਕਹਿਣਾ ਚਾਹੋਗੇ?
ਜਿੱਦਾਂ ਮੇਰੇ ਪਾਪਾ ਦੀ ਤਾਂ ਮੌਤ ਹੋਈ ਆ, ਇੱਦਾਂ china dor ਦੇ ਡੋਰ ਹੀ ਬੰਦ ਕਰ ਦਿਉ। ਜੋ ਬਣਾਉਂਦੇ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਜੇ ਸਾਡੇ ਘਰ ਵਾਲਿਆਂ ਦੀ ਹੋਵੇ, ਜਿੱਦਾਂ ਸਾਡੇ ਘਰ ਵਾਲੇ ਮੇਰੇ ਪਾਪਾ ਦੀ ਹੋ ਗਈ, ਉੱਦਾਂ ਕਿ ਉੱਦਾਂ ਦੀ ਕਿਸੇ ਪਾ ਦੀ ਨਾ ਹੋਵੇ। ਮੈਂ ਕਹਿੰਦੀ ਹਾਂ ਕਿ china dor ਬੰਦ ਹੀ ਕਰ ਦਿਉ।
ਤੇ ਪੁੱਤ, ਮੈਨੂੰ ਇਸ ਪਾਪਾ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਪਾਪਾ ਦੀ ਬਹੁਤ ਯਾਦ ਆਉਂਦੀ ਆ।
ਹੂੰ
ਪਾਪਾ ਦੀ ਬਹੁਤ ਯਾਦ ਆਉਂਦੀ ਆ।
ਜਦੋਂ ਅ, ਪਾਪਾ ਘਰੋਂ ਗਏ ਸੀ ਡਿਊਟੀ ਤੇ, ਲਾਸਟ ਵਾਰੀ ਤੁਹਾਨੂੰ ਮਿਲ ਕੇ ਗਏ ਸੀ, ਕੀ ਗੱਲਾਂ ਬਾਤਾਂ ਕੀਤੀਆਂ ਸੀ, ਕੋਈ ਸਾਂਝੀ ਹੋਈਆਂ ਗੱਲ?
ਉਦੋਂ ਉਦੋਂ ਤਾਂ ਉਦੋਂ ਤਾਂ ਮੈਂ ਟਿਊਸ਼ਨ ਆਈ ਸਾਂ ਅਤੇ ਉਦੋਂ ਪਾਪਾ ਨਾਲ ਮੈਂ ਖੇਡਣ ਨਹੀਂ ਸਾਂ। ਪਾਪਾ ਨੂੰ ਮੈਂ ਕਿਹਾ ਸੀ ਕਿ ਪਾਪਾ ਤੁਸੀਂ ਘਰ ਚਲੀ ਜਾਓ, ਮੈਂ ਕੰਮ ਇੱਥੇ ਕਰ ਲੈਂਦੀ ਹਾਂ। ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਤਾਂ ਮੈਂ ਪਹਿਲਾਂ ਹੀ ਪਾਪਾ ਨਾਲ ਘਰ ਚਲੀ ਜਾਣਾ ਸੀ।
ਕੀ ਲੱਗਦਾ ਹੁਣ ਪਾਪਾ ਕਿੱਥੇ ਚਲੇ ਗਏ ਨੇ?
ਪਾਪਾ ਬਾਬਾ ਜੀ ਕੋਲ ਚਲੇ ਗਏ ਨੇ।
ਬਾਬਾ ਜੀ ਕੋਲ ਚਲੇ ਗਏ ਨੇ। ਕੀ ਲੱਗਦਾ ਬਾਬਾ ਜੀ ਕੋਲ ਜਿਹੜਾ ਗਿਆ ਵਾਪਸ ਆਉਂਦਾ ਕਦੀ ਹੁਣ?
ਮੈਨੂੰ ਨਹੀਂ ਲੱਗਦਾ ਕਿ ਪਾਪਾ ਵਾਪਸ ਆਉਗੇ।
ਹੂੰ ਤੇ ਹੁਣ ਫਿਰ ਕਿਸ ਤਰ੍ਹਾਂ ਪਾਪਾ ਨਾਲ ਗੱਲਬਾਤ ਕਰੋਗੇ, ਕਿਸ ਤਰ੍ਹਾਂ ਫਿਰ ਯਾਦ ਕਰੋਗੇ ਪਾਪਾ ਨੂੰ ਹੁਣ?
ਮੇਰੇ ਪਾਪਾ ਜਦੋਂ ਮੇਰੇ ਆਉਗੇ, ਮੈਂ ਉਹਨਾਂ ਨਾਲ ਪੱਕਾ ਗੱਲ ਕਰੂੰਗਾ।
ਹੂੰ
ਪਾਪਾ ਨਾਲ ਪਿਆਰ ਕਰੂੰਗਾ, ਖੇਡੂੰਗਾ, ਸੌਂਗਾ, ਖਾ ਲਓ ਰੋਟੀ ਖਾਊਂਗਾ।
ਤੇ ਪਾਪਾ ਵੀ ਇੱਥੇ ਸਕੂਲ ਵੀ ਜਾਂਦੇ ਹੁੰਦੇ ਸੀ ਜਾ ਕੇ, ਜਦੋਂ ਪੇਰੈਂਟਸ ਮੀਟਿੰਗ ਵਗੈਰਾ ਹੁੰਦੀ ਸੀ ਤੁਹਾਡੇ?
ਉਦੋਂ ਵੀ ਜਾਂਦੇ ਹੁੰਦੇ ਸੀ।
ਹੂੰ
ਉਦੋਂ ਜਾ ਕੇ ਉੱਥੇ ਕੰਟੀਨ ਤੋਂ ਜੋ ਮੈਂ ਕਹਿੰਦੀ ਉਹ ਲਿਆ ਕੇ ਦਿੰਦੀ ਸੀ ਖਾਣ ਵਾਸਤੇ।
ਕੀ ਖਾਣੇ ਵਾਸਤੇ ਕਹਿੰਦੇ ਹੁੰਦੇ?
ਉਦੋਂ ਤਾਂ ਮੈਂ ਉੱਥੇ ਕੋਈ ਪੈਕਟ ਪੁਕਟ ਖਾਂਦੀ ਸਾਂ ਅਤੇ ਪਾਪਾ ਨੇ ਪਾਪਾ ਨੂੰ ਕਹਿੰਦੀ ਅਤੇ ਪਾਪਾ ਉਹੀ ਲਿਆ ਦਿੰਦੇ।
ਹੂੰ ਹੂੰ ਹੁਣ ਫਿਰ ਪਾਪਾ ਨੂੰ ਅਸੀਂ ਦੇਖਿਆ, ਹੁਣ ਯਾਦਾਂ ਤਾਂ ਬਹੁਤ ਹੋਣਗੀਆਂ ਪਾਪਾ ਦੀਆਂ ਹੁਣ ਤੇ ਫਿਰ।
ਬਹੁਤ ਆਉਂਦੀਆਂ ਯਾਦਾਂ।
ਹੂੰ
ਪਾਪਾ ਨੂੰ ਮੈਂ ਉਦੋਂ ਹੀ ਦੇਖਿਆ ਸੀ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਲਾਸਟ ਵਾਰ।
ਲਾਸਟ ਵਾਰ ਪਾਪਾ ਨੂੰ ਕਿੰਨੀ ਕੁ ਆਵਾਜ਼ਾਂ ਮਾਰੀਆਂ ਸੀ?
ਪਾਪਾ ਨੂੰ ਮੈਂ ਹਰ ਵਾਰ ਆਵਾਜ਼ਾਂ ਮਾਰਦੀ ਸਾਂ, ਪਰ ਪਾਪਾ ਇੱਕ ਵਾਰ ਵੀ ਨਹੀਂ ਅੱਖ ਖੋਲ੍ਹਦੇ ਸੀ।
ਉੱਠੇ ਨਹੀਂ ਪਾਪਾ?
ਨਹੀਂ ਮੰਨਦੀ, ਆਵਾਜ਼ ਆਂਦੀ ਵੀ ਪਾਪਾ ਨੂੰ ਉਠਾਓ।
ਚਾਹੋਗੇ ਜਿਹੜੇ ਲੋਕ ਹਜੇ ਵੀ ਨਹੀਂ ਹਟਦੇ china dor ਡੋਰ ਵਾਸਤੇ, ਕੀ ਮੇਰਾ ਪੁੱਤ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ ਕਿ ਜੀ china dor ਬੰਦ ਹੀ ਕਰ ਦਿਓ, ਬਣਾਉਣ ਵਾਲਿਆਂ ਨੂੰ ਵੀ ਕਹਿ ਦਿਓ ਜੇ ਤੁਸੀਂ ਬੰਦ ਹੀ ਕਰਤੀ ਤਾਂ ਬਹੁਤ ਵਧੀਆ ਹੋਊਗਾ। ਤੁਹਾਡੀ ਫੈਮਿਲੀ ਵਿੱਚ ਉਹ ਵੀ ਕੋਈ ਜਾ ਸਕਦਾ ਜੇ ਤੁਸੀਂ china dor ਬੰਦ ਨਾ ਕੀਤੀ ਤਾਂ। ਮੈਂ ਹੱਥ ਜੋੜ ਕੇ ਕਹਿੰਦੀ ਹਾਂ, ਇੱਕ ਵਾਰ china dor ਬੰਦ ਕਰ ਦਿਓ।
ਇਹ ਬਹੁਤ ਦੁੱਖ ਦੀ ਗੱਲ ਹੈ ਅੱਜ ਤੁਹਾਡੇ ਘਰ ਅਸੀਂ ਦੇਖਿਆ, ਪਰਮਾਤਮਾ ਕਦੀ ਵੀ ਕਿਸੇ ਘਰ ਇਸ ਤਰ੍ਹਾਂ ਦਾ ਦਿਨ ਨਾ ਆਵੇ।
ਬਹੁਤ ਅਸੀਂ ਦੇਖਿਆ ਬੱਚੀ ਨਾਲ ਗੱਲਾਂ ਕੀਤੀਆਂ, ਸਾਡਾ ਤਾਂ ਆਪਣਾ ਮਨ ਭਰ ਆਇਆ। ਤੁਸੀਂ ਵੱਡੇ ਭਰਾ ਹੋ, ਭਰਾਵਾਂ ਭਰਾਵਾਂ ਦੀਆਂ ਬੜੀਆਂ ਸਾਰ ਹੁੰਦੀਆਂ, ਕਹਿੰਦੇ ਭਰਾ ਭਰਾਵਾਂ ਬਾਹਾਂ ਹੁੰਦੀਆਂ, ਬੜਾ ਆਸਰਾ ਬੜਾ ਹੁੰਦਾ ਭਰਾਵਾਂ ਦਾ। ਕੀ ਲੱਗਦਾ ਕਿ ਆਸਰਾ ਟੁੱਟ ਗਿਆ ਅੱਜ?
ਹਾਂਜੀ, ਬਹੁਤ ਸਾਡਾ ਤਾਂ ਵੱ ਮੇਨ ਬੰਦਾ ਇਹ ਹੋਈ ਸਾਡੇ ਘਰ ਦੇ ਵਿੱਚ, ਜਿਹੜਾ ਕਿ ਸਾਰੇ ਪਰਿਵਾਰ ਨੂੰ ਲੈ ਕੇ ਚੱਲਦਾ ਸੀ।
ਹੂੰ
ਕੋਈ ਵੀ ਮੁਹੱਲੇ ਦੇ ਵਿੱਚੋਂ, ਕੋਈ ਵੀ ਇਹਨਾਂ ਦੇ ਰਿਸ਼ਤੇਦਾਰਾਂ 'ਚੋਂ, ਸਹੁਰਿਆਂ 'ਚੋਂ, ਪੇਕਿਆਂ 'ਚੋਂ, ਕੋਈ ਵੀ ਮਤਲਬ ਕਹਿ ਨਹੀਂ ਸਕਦਾ ਵੀ ਇਹ ਬੰਦਾ ਮਾੜਾ ਸੀਗਾ। ਉਹ ਤਾਂ ਬਹੁਤ ਵਧੀਆ ਨੇਕ ਬੰਦਾ ਜਿਹੜਾ ਨਾ ਸਾਡੇ ਘਰ 'ਚ china dor ਨੇ ਤੋੜਤਾ। ਘਰੋਂ ਘਲਾ ਬਾਹਾਂ ਵੱਢੀਆਂ ਗਈਆਂ ਸਭ ਤੋਂ ਸਾਡੀਆਂ। ਉਹਦੇ ਉਹਦੇ ਆਸਰੇ ਅਸੀਂ ਤੁਰੇ ਫਿਰਦੇ। ਉਹ ਇਹੋ ਜਿਹੀ ਡਾਕਟਰੀ ਵਧੀਆ ਕਰਦਾ ਸੀ ਕਿ ਹਰ ਇੱਕ ਦਾ ਜੀਅ ਕਰਦਾ ਵੀ ਸ਼ਮਸ਼ੇਰ ਸਿੰਘ ਕੋਲ ਜਾ ਕੇ ਉੱਥੇ ਆਪਣਾ ਇਲਾਜ ਹੀ ਕਰਾ ਲਈਏ। ਉਹ ਇਹੋ ਜਿਹਾ ਇੰਨਾ ਸਿਆਣਾ, ਇੰਨੀ ਡੀਲ ਵਧੀਆ ਕਰਦਾ ਸੀ।
ਇੰਨਾ ਸਿਆਣਾ ਸੀ।
ਉੱਥੋਂ ਦੇ ਹੋਸਪਿਟਲ ਦੇ ਵੀ ਉਹਨੂੰ ਕਹਿੰਦੇ ਆ ਵੀ ਬਹੁਤ ਸਾਡਾ ਸਾਰਾ ਐਮਰਜੈਂਸੀ ਇਹਨੇ ਸੰਭਾਲਿਆ ਹੋਇਆ ਸੀ ਭਰਤੀ ਹਸਪਤਾਲ।
ਮੈਨੂੰ ਦੱਸੋ ਵੀ ਅਸੀਂ ਛੋਟੀ ਬੱਚੀ ਨਾਲ ਗੱਲ ਕੀਤੀ ਆ, ਉਹਨਾਂ ਦੀ ਨਾ ਅ, ਬੱਚੀ ਬਹੁਤ ਸੋਹਣੀਆਂ ਗੱਲਾਂ ਕਰਦੀ, ਬੜੀਆਂ ਸਿਆਣੀਆਂ ਗੱਲਾਂ ਕਰਦੀ ਆ। ਜਦੋਂ ਬ- ਆਪਣੇ ਬਾਪ ਦੇ ਹਾਲਾਤ ਦੇਖ ਕੇ ਸੀ, ਬੱਚੀ ਕੀ ਕਹਿੰਦੀ ਸੀ ਆਪਣੇ ਬਾਪ ਨੂੰ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅਸੀਂ ਦੇਖਿਆ ਹੁਣ ਵੀ ਉਹ ਬੜੀ ਭਾਵੁਕ ਹੋਈ ਆ, ਪਰ ਗੱਲਾਂ ਬਹੁਤ ਸੋਹਣੀਆਂ ਕੀਤੀਆਂ, ਮੈਸੇਜ ਬੜਾ ਸੋਹਣਾ ਲੋਕਾਂ ਨੂੰ ਦਿੱਤਾ। ਕੀ ਹਾਲਾਤ ਸੀ ਉਸ ਟਾਈਮ ਬੱਚੀ ਦੇ?
ਸ਼ਮਸ਼ੇਰ ਸਿੰਘ ਦੇ ਬਹੁਤ ਵੱਡੇ ਵੱਡੇ ਸੁਪਨੇ ਸੀ।
ਅੱਛਾ,
ਬੱਚਿਆਂ ਨੂੰ ਆਪ ਹੀ ਉਹਨੇ ਨਹਾਉਣਾ, ਅੱਧੀ ਅੱਧੀ ਰਾਤ 'ਚ ਚੁੱਕ ਕੇ ਨਾ ਬੱਚਿਆਂ ਨੂੰ ਬਾਹਰ ਹੀ ਤੁਰਿਆ ਫਿਰਦਾ ਹੁੰਦਾ ਸੀ। ਅਸੀਂ ਸੁੱਤੇ ਨੇ ਇੱਥੇ, ਉਹ ਦੋ ਵਜੇ ਬਾਹਰ ਕੁੜੀ ਨੇ ਆਖਣਾ ਮੈਂ ਹੁਣੇ ਮੈਗੀ ਖਾਣੀ, ਉਹਨੂੰ ਹੁਣੇ ਲਿਆ ਕੇ ਦੇਣੀ ਹੈ, ਹੁਣੇ ਬਣਾ ਕੇ।
ਮਤਲਬ ਕਹਿ ਸਕਦੇ ਵੀ ਧੀਆਂ ਦੀ ਜੋ ਫਰਮਾਇਸ਼ ਹੁੰਦੀ ਸੀ ਹਮੇਸ਼ਾ ਪੂਰੀ ਕਰਦੇ ਸੀ। ਤੇ ਅਸੀਂ ਦੇਖਿਆ ਖਾਸ ਕਰਕੇ ਭਾਜੀ ਆਮ ਪਰਿਵਾਰ ਚੋਂ ਡਾਕਟਰ ਸਾਹਿਬ ਉੱਠੇ ਸੀ ਤੇ ਵਧੀਆ ਜ਼ਿੰਦਗੀ ਜੀਣ ਦੀ ਕੋਸ਼ਿਸ਼, ਸੁਪਨੇ ਬਹੁਤ ਵੱਡੇ ਦੇਖੇ ਸੀ ਉਹਨਾਂ ਨੇ।
ਸੁਪਨੇ ਬਹੁਤ ਵੱਡੇ ਦੇਖੇ ਸੀ ਅਤੇ ਪਰ ਉਹ ਸੁਪਨੇ ਹੁਣ ਸਾਰੇ ਆਪ ਮੇਰੇ ਹਿਸਾਬ ਨਾਲ ਖਤਮ ਹੋ ਗਏ ਜੀ china dor ਕਰਕੇ।
ਖਤਮ ਹੋ ਗਿਆ,
ਕੁਛ ਅਸੀਂ ਮਤਲਬ ਅਪੀਲ ਹੀ ਕਰਦੇ ਹਾਂ ਸਾਰਿਆਂ ਨੂੰ, ਬੇਨਤੀ ਕਰਦੇ ਹਾਂ ਵੀ ਆਹ china dor ਜਿਹੜੀ ਆ ਇਹ ਤਾਂ ਬਿਲਕੁਲ ਹੀ ਬੰਦ ਕਰ ਦਿਉ। ਸਰਕਾਰਾਂ ਨੂੰ ਵੀ ਕਹਿੰਦੇ ਤੁਸੀਂ ਬੰਦ ਕਰਾਓ, ਤੁਸੀਂ ਕਿਉਂ ਇਹਨਾਂ ਤੋਂ ਇੱਧਰੋਂ ਫੜਦੇ ਜੇ, ਦੂਜੇ ਬੰਨੇ ਛੁਡਾ ਦਿੰਦੇ ਜੇ। ਜਾਂ ਜਿਹੜੇ ਡੋਨ ਵਾਲੇ ਉਹਨਾਂ ਨੂੰ ਕਹਿੰਦੇ ਤੁਸੀਂ ਹੋਰ ਕੋਈ ਇੰਜੋਇਮੈਂਟ ਕਰ ਲਓ, ਇਹਨੂੰ ਛੱਡੋ। ਅਸੀਂ ਤਾਂ ਸਰਕਾਰ ਨੂੰ ਇਹ ਵੀ ਆਨੇ ਵੀ ਸਾਡਾ ਮੁੰਡਾ ਇਸ ਤਰ੍ਹਾਂ ਚੜ੍ਹਾਈ ਕਰ ਗਿਆ ਵਾ, ਹੋਰ ਨਾ ਕਿਸੇ ਦਾ ਬੱਚਾ ਇੱਦਾਂ ਹੋਵੇ।
ਚਲਾ ਗਿਆ
ਉਹ ਜਿਹੜਾ ਐਲੀਵੇਟਡ ਰੋਡ ਆ, ਇਹਦੇ ਉੱਤੇ ਹੀ ਸਾਈਡਾਂ 'ਤੇ ਤੁਸੀਂ ਕੋਈ ਨਾ ਕੋਈ ਸਰਕਾਰ ਨੂੰ ਤੁਸੀਂ ਕਹੋ ਵੀ ਇਹਦੇ ਉੱਤੇ ਆਸੇ ਪਾਸੇ ਉਹ ਪਿੱਲਰ ਲਾ ਲਾ ਕੇ ਕੋਈ ਤਾਰਾਂ ਲਾ ਦਿਓ ਵੀ ਜਿਹੜੀ ਡੋਰ ਉੱਤੋਂ ਦੀ ਉੱਤੋਂ ਦੀ ਲੰਘ ਜੇ।
ਕੋਈ ਤਾਂ।
ਜੇ ਤੁਸੀਂ ਨਹੀਂ ਕਰਾ ਸਕਦੇ, ਇਹਨੂੰ ਡੋਰ ਨੂੰ ਬੰਦ ਨਹੀਂ ਕਰਾ ਸਕਦੇ, ਤਾਂ ਇਹ ਤਾਰਾਂ ਜਿਹੜੀਆਂ ਉੱਚੀਆਂ ਉੱਚੀਆਂ ਲਾ ਕੇ ਅਤੇ ਨਾਲ ਕੋਈ ਐਕਸੀਡੈਂਟ ਇਹੋ ਜਿਹਾ ਹੋਵੇ ਨਾ ਜਿਹੜਾ, ਤਾਂ ਥੋੜ੍ਹਾ ਜਿਹਾ ਉੱਧਰ ਧਿਆਨ ਦੇਣ, ਖਰਚਾ ਦੇਣ ਸਰਕਾਰ ਨੂੰ, ਆਪੇ ਲਾਉਣ, ਕਿੱਥੋਂ ਲਾਉਣ। ਅਸੀਂ ਤਾਂ ਟੈਕਸ ਦਿੰਦੇ ਹਾਂ, ਇਹੋ ਟੈਕਸ ਹੀ ਦੇ ਸਕਦੇ ਹਾਂ ਸਵੇਰ ਤੋਂ ਸ਼ਾਮ ਤੱਕ। ਅਤੇ ਕਸੂਰ ਤਾਂ ਸਾਰਾ ਸਰਕਾਰਾਂ ਦਾ ਜਿਹੜਾ ਸਾਡਾ ਮੁੰਡਾ ਤੁਰ ਗਿਆ, ਕਿਉਂਕਿ ਚਾਈਨਾ ਦੇ ਡੋਰ 'ਤੇ ban ਆ, ਫਿਰ ਵੀ ਉੱਡਣ ਦਈ ਆ, ਫਿਰ ਵੀ ਲੋਕਾਂ ਦੇ ਘਰ ਮਾਰਨ ਦਈ ਬੱਚਿਆਂ ਨੂੰ।
ਪਰ ਕੀ ਹਾਲਾਤ ਮੈਨੂੰ ਦੱਸੋ ਵੀ ਹਜੇ ਤੇ ਜੂਨ ਦਾ ਮਹੀਨਾ ਵਾ, ਇੰਨੀ ਗਰਮੀ ਪੈ ਰਹੀ ਆ, ਜੇਕਰ ਹੁਣੇ ਲੋਕਾਂ ਨੇ ਇਸ ਤਰ੍ਹਾਂ ਗੁੱਡੀਆਂ ਉਡਾਉਣੀ ਸ਼ੁਰੂ ਕਰ ਦਿੱਤੀਆਂ, ਹੁਣੇ china dor ਵਰਤਣੀ ਸ਼ੁਰੂ ਕਰ ਦਿੱਤੀ, ਤੇ ਗਾਂਹ ਫਿਰ ਲੋਹੜੀ ਤੇ ਕੀ ਹਾਲਾਤ ਹੋਣਗੇ, ਉਦੋਂ ਕਿੰਨੀ ਵੱਡੀ ਤਾਦਾਦ ਵਿੱਚ ਵਿਕੂਗੀ ਇਹ ਚੀਜ਼?
ਵੇਖੋ, ਇਹ ਤਾਂ ਸਰਕਾਰਾਂ ਦੀ ਮੇਰੇ ਹਿਸਾਬ ਨਾਲ ਨਲਾਇਕੀ ਹੈਗੀ ਆ, ਜਿਹੜੀ ban ਜਿਹੜੀ ਡੋਰ 'ਤੇ ban ਹੋਇਆ ਵਾ, ਉਹ ਅਜੇ ਵੀ ਉਡਾਈ ਜਾਂਦੇ ਸ- ਸਰਕਾਰ ਦੇ ਸਾਹਮਣੇ। ਕਿੱਥੇ ਪੁਲਿਸ, ਕਿੱਥੇ ਮੈਂ ਹਿਸਾਬ ਨਾਲ ਮੁੱਖ ਮੰਤਰੀ, ਕਿੱਥੇ ਗ੍ਰਹਿ ਮੰਤਰੀ, ਕਿੱਥੇ ਸੈਂਟਰ ਦਾ ਗ੍ਰਹਿ ਮੰਤਰੀ ਕਿੱਥੇ ਆ? ਜਿਹੜੀ ਚੀਜ਼ ban ਨੂੰ ਵੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ ਆ, ਕੋਈ ਪਰਵਾਹ ਨਹੀਂ ਕਰਦੇ ਪਏ।
ਪਰ ਕੀ ਲੱਗਦਾ ਨਹੀਂ ਜੇਕਰ ਸਰਕਾਰਾਂ ਚਾਹਣ, ਜਿਵੇਂ ਨਸ਼ੇ ਦੀ ਠੱਲ ਪਾਈ ਜਾਂਦੀ ਆ, ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਹੀਂ ਅ, ਪਰਚੇ ਦਰਜ ਕੀਤੇ ਜਾਂਦੇ ਨਹੀਂ, ਫੜੇ ਜਾ ਰਹੇ, ਕੀ ਲੱਗਦਾ china dor 'ਤੇ ਕਾਬੂ ਕਰ ਆ ਸਕਦੀ ਆ? ਕਿਉਂਕਿ ਸਭ ਤੋਂ ਵੱਧ ਜਿਹੜੀ ਮੌਤ ਆ ਅਸੀਂ ਦੇਖਿਆ china dor ਦੇ ਨਾਲ ਹੁੰਦੀ ਆ ਤੇ ਬੰਦਾ ਬੜਾ ਤੜਫ ਤੜਫ ਕੇ ਬੰਦਾ ਮਰਦਾ ਜੇਕਰ ਗਲੇ 'ਚ ਕਿਸੇ ਵੀ ਸਰੀਰ 'ਤੇ ਜਿਹੜੀ ਅੜ ਜਾਂਦੀ ਉਦੋਂ।
ਉਹ china dor ਤੇ ਸੋ ਜ਼ਿਆਦਾ ਘਾਤਕ ਹੈਗੀ ਜੀ ਇਹਦੇ ਨਾਲੋਂ। ਇਹ ਤਾਂ ਸੋ ਜਿਹੜਾ china dor ਉਡਾਉਂਦਾ ਕਰਦਾ ਜੇ ਉਹਦੇ ਉੱਤੇ ਪਾਬੰਦੀਆਂ ਲੱਗੀਆਂ ਤੇ ਫੜ ਕੇ ਕਤਲ ਦੇ ਉਹਨਾਂ ਦੇ ਪਰਚੇ ਦਰਜ ਕਰੋ। ਉਹਨਾਂ ਜਿ- ਜਿੰਨੀ ਕੁ ਸਰਕਾਰ ਦੀ ਹੈਗੀ ਨੇ ਮਤਲਬ ਉਹਨਾਂ ਵੱਧ ਤੋਂ ਵੱਧ ਕਰੋ, ਨਹੀਂ ਤਾਂ ਉਹਨਾਂ ਨੂੰ ਛੂਟ ਕਰ ਦਿਓ ਉੱਥੇ ਫੜ ਕੇ।
ਤੇ ਮੈਨੂੰ ਦੱਸੋ ਵੀ ਹੁਣ ਪਰਿਵਾਰ ਦਾ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ? ਅਸੀਂ ਦੇਖਿਆ ਸਾਰੀ ਉਮਰ ਪਈ ਹੈ ਹਜੇ ਪਰਿਵਾਰ ਅਗਾੜੀ, ਦੋ ਧੀਆਂ ਨੇ ਛੋਟੀਆਂ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਨਗੇ? ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੀ ਮੰਗ ਕਰਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦੀ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ, ਕਿਸ ਤਰ੍ਹਾਂ ਪਰਿਵਾਰ ਦੀ ਸਹਾਇਤਾ ਹੋਣੀ ਚਾਹੀਦੀ ਆ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਅ, ਕਿਸ ਤਰ੍ਹਾਂ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਆਹ ਇਹਨੂੰ ਸਰਕਾਰੀ ਨੌਕਰੀ ਪਲੱਸ ਟੂ ਕੀਤੀ ਵਿਚਾਰੀ ਨੇ, ਇਹਨੂੰ ਵਧੀਆ ਕੋਈ ਨੌਕਰੀ ਦਿੱਤੀ ਜਾਵੇ ਜਿਹੜੀ ਸਰਕਾਰੀ ਪੱਕੀ ਨੌਕਰੀ ਹੋਵੇ, ਜਿਹੜੀ ਪੈਨਸ਼ਨ ਤੱਕ ਬੱਚਿਆਂ ਤੱਕ ਬੱਚਿਆਂ ਨੂੰ ਇਹ ਕਮਾਉਂਦੀ ਰਹੇ, ਖਾਂਦੀ ਰਹੇ। ਬੱਚਿਆਂ ਦੀ ਕੋਈ ਚੰਗੀ ਪੜ੍ਹਾਈ ਲਿਖਾਈ ਦੋਵਾਂ ਦੀ ਕਰਾਓ, ਕੋਈ ਇਹਨਾਂ ਦੀ ਸੀਟਾਂ ਵੀ ਇਹਨਾਂ ਦੀ ਕੋਈ ਨੌਕਰੀ ਵਾਸਤੇ ਕੋਈ ਹੋਰ ਨਹੀਂ ਤਾਂ ਅਠਾਰਾਂ ਸਾਲ ਤੱਕ ਰਿਜ਼ਰਵ ਕਰਾ ਦਿਓ, ਕੋਈ ਨਾ ਕੋਈ ਨੌਕਰੀ ਕਰਾ ਦਿਓ, ਚੰਗੀ ਪੋਸਟ ਕਰਾ ਦਿਓ, ਜਿਹੜਾ ਕੋਈ ਇਹਨਾਂ ਦਾ ਵਧੀਆ ਗੁਜ਼ਾਰਾ। ਸਰਕਾਰਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਕੋਈ ਬਾਹਾਂ ਫੜਨ ਵਾਲੇ ਕੋਈ ਆਉਣ, ਕੋਈ ਜਥੇਬੰਦੀਆਂ ਆਉਣ, ਕੋਈ ਕੁਛ ਇੱਧਰ ਵੀ ਧਿਆਨ ਦੇਣ ਕੁਝ।
ਮੈਨੂੰ ਇਸ ਜਿੱਥੋਂ ਗੱਲ ਸਰਕਾਰਾਂ ਨੇ ਕੀਤੀ ਆ, ਤੁਹਾਡੇ ਹਲਕੇ ਦੇ ਕੋਈ ਐਮ ਐਲ ਏ ਮੰਤਰੀ ਪਹੁੰਚੇ ਕਿ ਨਹੀਂ ਪਹੁੰਚੇ? ਹੁਣ ਤੱਕ ਕਿਸੇ ਨੇ ਸਾਰ ਲਈ ਨਹੀਂ, ਕਿਉਂਕਿ ਅਸੀਂ ਦੇਖਿਆ ਸੋਸ਼ਲ ਮੀਡੀਆ 'ਤੇ ਪੂਰੀ ਵੀਡੀਓ ਫੈਲ ਰਹੀ ਹੈ, ਹਰ ਕਿਸੇ ਨੂੰ ਪਤਾ ਵੀ ਇਹ ਹਾਦਸਾ ਹੋ ਗਿਆ ਵਾ। ਕੋਈ ਇਲਾਕੇ ਦਾ ਕੌਂਸਲਰ ਜਾਂ ਇਲਾਕੇ ਦਾ ਕੋਈ ਐਮ ਐਲ ਏ ਪਹੁੰਚਾ ਕੇ ਪਤਾ ਲਈ ਕਿਸੇ ਨਾਲ?
ਨਹੀਂ, ਵੋਟਾਂ ਲਈ ਆਏ ਸਾਡੇ ਕੋਲ, ਜਦੋਂ ਵੋਟਾਂ ਲੈਣੀਆਂ ਕੌਂਸਲਰ ਬਣਨੇ ਸੀ ਉਦੋਂ ਆਂਦੇ ਵੀ ਅਸੀਂ ਤੇ ਤੁਹਾਡੇ ਕੌਂਸਲਰ ਤੁਹਾਡੇ, ਐਮ ਐਲ ਏ ਤੁਹਾਡੇ, ਐਮ ਪੀ ਤੁਹਾਡੇ, ਤੁਸੀਂ ਬੜੇ ਚਿਰ ਦੇ ਸਾਡੇ ਸੱਜਣ ਜੇ। ਹੁਣ ਤਾਂ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਾ, ਕੋਈ ਵੀ ਨਹੀਂ ਆਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਅਜੇ ਅਜੇ ਜ- ਜਦੋਂ ਅਪੀਲ ਇਹੋ ਕਰਦੇ ਹਾਂ ਵੀ ਸਾਡੀ ਪਹਿਲਾਂ ਆਹ ਕੁੜੀ ਨੂੰ ਨੌਕਰੀ ਦਿੱਤੀ ਜਾਵੇ ਵਧੀਆ, ਜਿਹੜਾ ਗੁਜ਼ਾਰਾ ਵਧੀਆ ਹੋ ਸਕੇ, ਬੱਚੇ ਉਹਨਾਂ ਦੇ ਸੁਪਨੇ ਬੱਚਿਆਂ ਦੇ ਪੂਰੇ ਹੋ ਸਕਣ।
ਹੁਣ ਕੀ ਅਪੀਲ ਕਰਨਾ ਚਾਹੋਗੇ ਲਾਸਟ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਪਰਿਵਾਰ ਨੇ ਅ, ਦੁਖੀ ਮਨ ਦੇ ਨਾਲ ਸਰਕਾਰਾਂ ਨੂੰ ਅਪੀਲ ਕੀਤੀ ਆ ਵੀ ਪਰਿਵਾਰ ਦਾ ਰੋਜੀ ਰੋਟੀ ਦਾ ਕੋਈ ਜੁਗਾੜ ਕੀਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ, ਤਾਂ ਜੋ ਕਿ ਜਿਹੜੀ ਛੋਟੇ ਬੱਚਿਆਂ ਨੇ, ਇਹ ਪਰਿਵਾਰ ਜਿਹੜੀ ਹੈ ਉਹਨਾਂ ਦੀ ਧਰਮ ਪਤਨੀ ਆ, ਉਹ ਬੱਚਿਆਂ ਨੂੰ ਪਾਲ ਸਕੇ ਤੇ ਬੱਚਿਆਂ ਦੀ ਜਿਵੇਂ ਪੜ੍ਹਾਈ ਦਾ ਖਰਚਾ, ਹੋਰ ਜਿਹੜਾ ਖਰਚਾ ਵਾ, ਜ਼ਿੰਮੇਵਾਰੀ ਜਿਹੜੀ ਚੁੱਕ ਸਕੇ। ਕਿਉਂਕਿ ਅਸੀਂ ਦੇਖਿਆ ਵੀ ਸਾਰੀ ਉਮਰ ਪਈ ਆ ਬੱਚਿਆਂ ਅਗਾੜੀ, ਹਜੇ ਤੇ ਬੱਚਿਆਂ ਨੇ ਪੜ੍ਹਨਾ ਲਿਖਣਾ ਵਾ, ਵੱਡੇ ਹਜੇ ਬੜੇ ਸੁਪਨੇ ਦੇਖੇ ਸੀ ਉਹਦੇ ਬਾਪ ਨੇ ਵੀ ਵੱਡੀ ਹੋ ਕੇ ਧੀ ਨੂੰ ਪੁਲਿਸ 'ਚ ਭਰਤੀ ਕਰਾਊਂਗਾ, ਪਰ ਮੈਨੂੰ ਲੱਗਦਾ ਸੁਪਨੇ ਜਿਹੜੇ ਨੇ ਅਧੂਰੇ ਰਹਿ ਗਏ ਨੇ। ਇਸ ਕਰਕੇ ਸਰਕਾਰਾਂ ਕੋਲ ਮੰਗ ਕੀਤੀ ਆ ਵੀ ਇਹ ਸੁਪਨੇ ਜਿਹੜੇ ਜਲਦ ਪੂਰੇ ਕੀਤੇ ਜਾਣ ਤੇ ਖਾਸ ਕਰਕੇ ਜਿਹੜੇ china dor ਤੇ ਠੱਲ ਪਾਈ ਜਾਵੇ। ਤੁਸੀਂ ਦੇਖਿਆ ਅੱਜ ਭੈਣ ਦਾ ਜਿਹੜਾ ਕਿ ਭਰਾ ਚਲ ਗਿਆ ਵਾ, ਬੱਚਿਆਂ ਦਾ ਬਾਪ ਚਲ ਗਿਆ ਤੇ ਇੱਕ ਪਤਨੀ ਦਾ ਪਤੀ ਚਲ ਗਿਆ ਵਾ, ਤੇ ਭਰਾ ਦਾ ਤੁਸੀਂ ਦੇਖੋ ਭਰਾ ਚਲ ਗਿਆ, ਕਿੰਨੇ ਰਿਸ਼ਤੇ ਜਿਹੜੇ ਨੇ ਅੱਜ ਟੁੱਟ ਗਏ ਨੇ। ਇਸ ਕਰਕੇ ਇਹ ਰਿਸ਼ਤੇ ਟੁੱਟਣ ਤੋਂ ਬਚਾਉਣ ਵਾਸਤੇ ਸਰਕਾਰਾਂ ਨੂੰ ਅਪੀਲ ਕਰਦੇ ਹੱਥ ਜੋੜ ਕੇ ਵੀ ਇਹਨਾਂ ਨੂੰ ਜਿਹੜੀ ਠੱਲ ਪਾਈ ਜਾਵੇ, ਨਹੀਂ ਤੇ ਆਏ ਦਿਨ ਇਸ ਤਰ੍ਹਾਂ ਦੀਆਂ ਮੌਤਾਂ ਜਿਹੜੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਭੈਣੇ, ਹੋਇਆ ਕੀ? ਦੱਸਿਆ ਵੀ ਤੁਹਾਨੂੰ ਲੋਕਾਂ ਨੇ ਕਿੰਨਾ ਖਿਲਾਰਿਆ ਜਾਂ ਕੀ ਤੁਹਾਨੂੰ ਬਾਰੇ ਪਤਾ ਲੱਗਾ ਕਿੱਦਾਂ ਹਫ਼ਤਾ ਕਿੱਦਾਂ ਲੈ ਕੇ ਗਏ ਨੇ ਉੱਥੇ?
ਹਾਂਜੀ, ਉਹ ਕੁੜੀਆਂ ਨੇ ਹੀ ਦੱਸਿਆ ਸੀ ਸਾਨੂੰ, ਜਿਨ੍ਹਾਂ ਨੇ ਉਹਨਾਂ ਦੀ ਹੈਲਪ ਕੀਤੀ। ਉਹ ਕਹਿੰਦੀ ਸੀ ਅਸੀਂ ਬਹੁਤ ਗੱਡੀ ਵਾਲਿਆਂ ਨੂੰ ਰੋਕਿਆ, ਬਹੁਤ ਕੁ ਮੋਟਰਸਾਈਕਲ ਵਾਲਿਆਂ ਨੂੰ ਖਿਲਾਰਿਆ, ਉਹਨਾਂ ਦੇ ਤਰਲੇ ਕੱਢੇ, ਆਂਦੀ ਹੈ ਸਾਨੂੰ ਦੋ ਬਸ ਸਾਨੂੰ ਹੋਸਪਿਟਲ ਉਹਨਾਂ ਨੂੰ ਹੋਸਪਿਟਲ ਪਹੁੰਚਾ ਦਿਓ, ਪਰ ਕਿਸੇ ਨੇ ਗੱਡੀ ਨਹੀਂ ਖਿਲਾਰੀ। ਕਿਸੇ 'ਚ ਇਨਸਾਨੀਅਤ ਨਹੀਂ ਹੈਗੀ ਹੁਣ।
ਹੂੰ
ਜੋ ਕਿਸੇ 'ਚ ਇਨਸਾਨੀਅਤ ਹੁੰਦੀ, ਕੋਈ ਗੱਡੀ ਖਿਲਾਰ ਲੈਂਦਾ, ਕਿਸੇ ਦੇ ਉਹਨਾਂ ਦੀ ਹੈਲਪ ਕਰ ਦਿੰਦੇ। ਅਸੀਂ ਵੀ ਲੋਕ ਜਾਂਦੇ ਹਾਂ, ਹੋਸਪਿਟਲਾਂ 'ਚ ਜਾਂਦੇ ਹਾਂ, ਅਸੀਂ ਪਹਿਲਾਂ ਵੇਖਦੇ ਹਾਂ ਐਮਰਜੈਂਸੀ ਐਮਰਜੈਂਸੀ ਨੂੰ ਅਸੀਂ ਰਿਸੀਵ ਕਰਦੇ ਹਾਂ, ਪਰ ਇਨਸਾਨੀਅਤ ਜਿਹੜੇ ਹੁਣ ਮੋ ਗੱਡੀਆਂ ਵਾਲੇ ਵੀ ਇਹ ਨਹੀਂ ਵੇਖਦੇ ਵੀ ਇਨਸਾਨ ਆ, ਜੇ ਇਨਸਾਨ ਨੂੰ ਅਸੀਂ ਲੈ ਜਾਈਏ ਤਾਂ ਸ਼ਾਇਦ ਉਹਦੀ ਜਾਨ ਬਚ ਜੇ। ਇਹ ਵੇਖਦੇ ਗੱਡੀਆਂ ਕਿਤੇ ਸਾਡੀਆਂ ਗੱਡੀਆਂ ਨਾ ਖਰਾਬ ਹੋ ਜਾਣ, ਸਾਡੇ 'ਤੇ ਕੋਈ ਕੋਈ ਪੁਲਿਸ ਪੁਲਿਸ ਇਨਫੋਰਮ ਨਾ ਹੋ ਜੇ, ਸਾਡੇ 'ਤੇ ਕੋਈ ਕੇਸ ਨਾ ਹੋ ਜੇ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਵੀਰ ਜੀ। ਇੱਦਾਂ ਕਿਸੇ ਹਰ ਕਿਸੇ ਦੀ ਹੈਲਪ ਕਰੋ, ਜੇ ਕਿਸੇ ਨੂੰ ਲੋੜ ਉਹਦੀ ਅੱਗੇ ਹੋ ਕੇ ਲੋ ਮਦਦ ਕਰੋ।
ਪਰ ਕੀ ਲੱਗਦਾ ਲੋਕਾਂ 'ਚ ਇਨਸਾਨੀਅਤ ਖਤਮ ਹੁੰਦੀ ਜਾਂਦੀ ਆ ਜਾਂ ਲੋਕ ਕਿਉਂ ਨਹੀਂ ਕਿਸੇ ਦੀ ਮਦਦ ਕਰਦੇ? ਅਸੀਂ ਦੇਖਿਆ ਸ਼ਾਇਦ ਅੱਜ ਤੁਹਾਡਾ ਜੀ ਸੀ ਘਰ ਦਾ, ਭਲਕੇ ਕਿਸੇ ਦਾ ਵੀ ਜੀ ਹੋ ਸਕਦਾ। ਇਸ ਤਰ੍ਹਾਂ ਫਿਰ ਲੋਕ ਮਦਦ ਨਹੀਂ ਕਰਨਗੇ ਕਿਸੇ ਦੀ, ਅੱਗੇ ਆ ਕੇ ਹੈਲਪ ਨਹੀਂ ਕਰਨਗੇ, ਜੇ ਇਸੇ ਚੀਜ਼ ਡਰਦੇ ਜਾਣਗੇ ਵੀ ਸਾਡੇ ਪੁਲਿਸ ਕੇਸ ਨਾ ਹੋ ਜਾ, ਕੀ ਗੱਲਬਾਤ ਆ। ਪਰ ਕੀ ਲੱਗਦਾ ਜੇ ਸਮੇਂ ਸਿਰ ਲੈ ਜਾਂਦੇ, ਸਮੇਂ ਸਿਰ ਗੱਡੀ ਜਾਂ ਕਿਸੇ ਉੱਥੇ ਚੱਲ ਜਾਂਦੀ, ਤੇ ਮੈਨੂੰ ਲੱਗਦਾ ਸੀ ਅੱਜ ਸ਼ਮਸ਼ੇਰ ਸਿੰਘ ਪਰਿਵਾਰ 'ਚ ਆਉਣਾ ਸੀ, ਨਾ ਕਿ ਇਸ ਦੁਨੀਆ ਤੋਂ ਚਲੇ ਜਾਣਾ ਸੀ ਪਰਿਵਾਰ ਨੇ।
ਹਾਂਜੀ, ਉਹ ਜੀ ਜੇ ਉਹਨਾਂ ਕੋਲ ਦਸ ਮਿੰਟ ਹੈਗੇ ਸੀ, ਦਸ ਮਿੰਟ ਜੇ ਦਸ ਮਿੰਟ ਪਹਿਲਾਂ ਹੀ ਕੋਈ ਉਹਨਾਂ ਵਾਸਤੇ ਗੱਡੀ ਖਿਲਾਰ ਦਿੰਦੇ, ਉਹਨਾਂ ਨੂੰ ਹੋਸਪਿਟਲ ਟਾਈਮ ਨਾਲ ਪਹੁੰਚਾ ਦਿੰਦੇ, ਸ਼ਾਇਦ ਉਹ ਅੱਜ ਜਿੰਦਾ ਹੁੰਦੇ। ਪਰ ਲੋਕਾਂ 'ਚ ਇਨਸਾਨੀਅਤ ਨਹੀਂ ਹੈਗੀ, ਇਨਸਾਨੀਅਤ ਮਰ ਚੁੱਕੀ ਆ ਹੁਣ।
ਪਰ ਸਾਨੂੰ ਇਹ ਵੀ ਪਤਾ ਲੱਗਾ ਵੀ ਉੱਥੇ ਕੁਝ ਭੈਣਾਂ ਸੀ ਜਿਨ੍ਹਾਂ ਨੇ ਗਲੇ ਚੁੰਨੀ ਜਿਹੜੀ ਆਪਣੀ ਲਾਹ ਕੇ ਉਸ ਵੀਰ ਨੂੰ ਦਿੱਤੀ, ਸ਼ਮਸ਼ੇਰ ਸਿੰਘ ਨੂੰ, ਗਲੇ ਦੇ ਲਪੇਟੀ ਵੀ ਜਿਹਨਾਂ ਬਲੀਡਿੰਗ ਜਿਹੜਾ ਰੁਕ ਜੇ ਜਾਂ ਖੂਨ ਰੁਕ ਜੇ। ਪਰ ਅਸੀਂ ਦੇਖਿਆ ਵੀ ਜੇਕਰ ਭੈਣਾਂ ਵਿੱਚ ਇੰਨੀ ਹਿੰਮਤ ਸੀ, ਉਹ ਧੀਆਂ ਵਿੱਚ ਇੰਨੀ ਹਿੰਮਤ ਸੀ, ਫਿਰ ਲੋਕਾਂ ਵਿੱਚ ਬਾਕੀਆਂ 'ਚ ਕਿਉਂ ਨਹੀਂ ਹਿੰਮਤ ਆਈ? ਲੋਕਾਂ ਨੇ ਕਿਉਂ ਨਹੀਂ ਗੱਡੀ ਖਿਲਾਰੀ ਵੀ ਅੱਜ ਇੱਕ ਔਰਤਾਂ ਹੋ ਕੇ ਅੱਗੇ ਹੱਥ ਦੇ ਦੀਆਂ ਨੇ, ਇੱਕ ਮਦਦ ਵਾਸਤੇ ਅੱਗੇ ਆਈਆਂ ਨੇ, ਤੇ ਬਾਕੀ ਲੋਕਾਂ ਨੂੰ ਮਦਦ ਅੱਗੇ ਆਉਣਾ ਚਾਹੀਦਾ ਸੀ।
ਹਾਂਜੀ, ਉਹ ਮੈਂ ਨਹੀਂ ਵੀ ਉਹਨਾਂ ਦੋਵਾਂ ਦਾ ਹੀ ਬਹੁਤ ਬਹੁਤ ਮਿਹਰਬਾਨੀ ਆ, ਜਿਨ੍ਹਾਂ ਨੇ ਉਹਨਾਂ ਨੂੰ ਆਪਣੀ ਇੱਜ਼ਤ ਇੱਜ਼ਤ ਲਾ ਕੇ ਉਹਨਾਂ ਦੇ ਗਲ ਦੇ ਵਿੱਚ ਹੀ ਪਾ ਦਿੱਤੀ। ਉਹਨਾਂ ਨੇ ਨਹੀਂ ਵੇਖਿਆ, ਕੁਛ ਨਹੀਂ ਵੇਖਿਆ, ਪਰ ਉਹਨਾਂ ਨੇ ਬਹੁਤ ਹੈਲਪ ਕੀਤੀ ਉਹਨਾਂ ਦੀ। ਪਰ ਕਿਸੇ ਦੇ ਇਨਸਾਨੀਅਤ ਮਰ ਚੁੱਕੀ, ਜੇ ਕੋਈ ਖਿਲਾਰ ਦਿੰਦਾ ਤਾਂ ਸ਼ਾਇਦ ਅੱਜ ਇਹ ਬਚ ਜਾਂਦੇ।
ਆ ਬੇਟਾ, ਕੀ ਲੱਗਦਾ ਵੀ ਪਾਪਾ ਨੂੰ ਜੇਕਰ ਸਹੀ ਸਮੇਂ ਨੂੰ ਹਸਪਤਾਲ ਲੈ ਜਾਂਦੇ ਤੇ ਪਾਪਾ ਸ਼ਾਇਦ ਅੱਜ ਬਚ ਜਾਂਦੇ, ਤੁਹਾਡੇ ਵਿੱਚ ਹੁੰਦੇ?
ਪਾਪਾ ਜੇ ਬਚ ਜਾਂਦੇ ਤਾਂ ਮੇਰੇ ਵਾਸਤੇ ਵੀ ਵਧੀਆ ਹੁੰਦਾ, ਜੇ ਸਾਰੇ ਗੱਡੀ ਖੜਾ ਲੈਂਦੇ। ਜੇ ਉਹਨਾਂ ਦੀ ਆਸਾਨੀਅਤ ਬੱਚਿਆਂ ਨਹੀਂ ਹੈਗੀ ਤਾਂ ਫਿਰ ਉਹਨਾਂ ਦੇ ਕੀ ਹੋ ਚੱਲਿਆ ਜੇ ਗ- ਗੱਡੀ ਗੰਦੀ ਹੋ ਜੂਗੀ, ਸਾਫ਼ ਨਹੀਂ ਕਰ ਸਕਦੇ?
ਹੂੰ
ਜੇ ਕੇਸ ਹੋ ਜੂਗਾ ਤਾਂ ਸਿੱਧਾ ਸਿੱਧਾ ਦੱਸ ਦਿਓ ਕਿ ਅਸੀਂ ਇੱਕ ਬੰਦੇ ਦੀ ਮਦਦ ਕੀਤੀ ਆ, ਇਸੇ ਕਰਕੇ ਸਾਡੀ ਗੱਡੀ 'ਚ ਖੂਨ ਹੈਗਾ ਸੀ। ਸਿੱਧਾ ਸਿੱਧਾ ਦੱਸ ਦਿਓ। ਜੇ ਤੁਸੀਂ ਨਹੀਂ ਦੱਸਣਾ ਤਾਂ ਫਿਰ ਕਿਉਂ ਕਿਉਂ ਤੁਸੀਂ ਹੈਗੇ ਹੋ? ਕਿਸਾਨੀਅਤ ਕਿਉਂ ਨਹੀਂ ਕਰਦੇ ਕਿਸੇ 'ਚ? ਜੇ ਅਸੀਂ ਤੁਹਾਡੇ 'ਚ ਕਰਦੇ ਆ ਤਾਂ ਫਿਰ ਤੁਸੀਂ ਕਿਉਂ ਨਹੀਂ ਕਰਦੇ ਸਾਡੇ 'ਚ? ਪਾਪਾ ਨੇ ਮੇਰੇ ਨੇ ਇੰਨੇ ਵੱਡੇ ਵੱਡੇ ਪੇਸ਼ੈਂਟਾਂ ਦੀ ਹੈਲਪ ਕੀਤੀ ਆ, ਪਰ ਕਿਸੇ ਨੇ ਮੇਰੇ ਹੁਣ ਪਾਪਾ ਦੀ ਨਹੀਂ ਹੈਲਪ ਕੀਤੀ।
ਆਪਰੇਸ਼ਨ ਹੂੰ ਮਤ ਹੂੰ ਪਰ ਕੀ ਲੱਗਦਾ ਸਾਰੀ ਉਮਰ ਪਛਤਾਵਾ ਹੀ ਰਹੂਗਾ, ਸਾਰੀ ਉਮਰ ਇਸ ਚੀਜ਼ ਦਾ ਰਹੂਗਾ ਵੀ ਕਿਸੇ ਨੇ ਹੈਲਪ ਨਹੀਂ ਕੀਤੀ? ਜਿਵੇਂ ਤੁਸੀਂ ਛੋਟੇ ਜਿਹੇ ਬੱਚੇ ਹੋ, ਇੰਨੀ ਸੋਹਣੀ ਗੱਲਾਂ ਕਰਦੇ ਹੋ ਵੀ ਲੋਕਾਂ ਦੀ ਹੈਲਪ ਹੈਲਪ ਕਰਨੀ ਚਾਹੀਦੀ, ਕਿਸੇ ਦੀ ਔਖੇ ਵੇਲੇ ਮਦਦ ਕਰਨੀ ਚਾਹੀਦੀ ਹੈ। ਇਹ ਤੁਹਾਨੂੰ ਜਿਹੜਾ ਸਬਕ ਹੈ ਪਾਪਾ ਨੇ ਸਿਖਾਇਆ ਸੀ?
ਯੈਸ, ਮੈਨੂੰ ਪਾਪਾ ਹੀ ਸਿਖਾਉਂਦੇ ਆ ਕਿ ਸਭ ਦੀ ਮਦਦ ਕਰ ਕਰੇਗੇ ਤੇ ਕੁਛ ਨਹੀਂ ਹੋ ਚੱਲਾ। ਰੱਬ ਹੀ ਜੇ ਸਾਨੂੰ ਰੱਬ ਹੀ ਸਾਨੂੰ ਦੱਸਦਾ ਕਿ ਮਦਦ ਕਰਕੇ ਵਧੀਆ ਹੁੰਦਾ ਵਾ।
ਹੂੰ। ਕੀ ਲੱਗਦਾ ਅਗਾਂਹ ਵੀ ਤੁਸੀਂ ਵੱਡੇ ਹੋ ਕੇ ਕਿਸੇ ਦੀ ਮਦਦ ਕਰੋਗੇ ਨਾ ਵੀ ਕਿਸੇ ਦੀ ਇਸ ਤਰ੍ਹਾਂ ਜਾਨ ਚਲ ਜੇ, ਕਿਤੇ ਮੁਸ਼ਕਲ ਹੋ ਗਈ, ਅੱਗੇ ਆ ਕੇ ਮਦਦ ਕਰੇਗਾ?
ਕਰਾਂਗੀ। ਜੇ ਨਾ ਜੇ ਤੁਸੀਂ ਨਰਕ 'ਚ ਜਾਣਾ ਵਾ ਵਾਹਿਗੁਰੂ ਜੀ ਕੋ ਤੇ ਤੇ ਫਿਰ ਨਰਕ 'ਚ ਚਲ ਜਾਓ, ਫਿਰ ਕਿਸੇ ਦੀ ਮਦਦ ਨਾ ਕਰੋ।
ਤੇ ਲਾਸਟ, ਹਾਂਜੀ,
ਜੇ ਤੁਸੀਂ ਸਵਰਗ 'ਚ ਜਾਣਾ ਵਾ ਵਾਹਿਗੁਰੂ ਜੀ ਕੋ ਤੇ ਫਿਰ ਮਦਦ ਹੀ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਹਾਂ ਤੁਹਾਡੀ ਫੈਮਿਲੀ ਵਿੱਚ ਵੀ ਕੋਈ ਨਾ ਇੱਦਾਂ ਜਿੱਦਾਂ ਮੇਰੇ ਪਾਪਾ ਚਲੀ ਗਏ ਵਾ, ਉੱਦਾਂ ਹੀ ਵੀ ਤੁਸੀਂ ਵੀ ਸਭ ਦੀ ਹੈਲਪ ਕਰੋ।
ਹੈਂ ਤੇ ਖਾਸ ਕਰਕੇ ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੋਗੇ, ਬੇਟੀਆਂ ਨੂੰ, ਜਿਨ੍ਹਾਂ ਨੇ ਤੁਹਾਡੀ ਪਾਪਾ ਦੀ ਮਦਦ ਕੀਤੀ, ਆਪਣੀ ਚੁੰਨੀ ਲਾਹ ਕੇ ਗਲ 'ਚ ਉਹਨਾਂ ਨੂੰ ਦਿੱਤੀ ਤੇ ਉਹਨਾਂ ਨਾਲ ਹਸਪਤਾਲ ਤੱਕ ਗਏ, ਲਾਸ਼ ਤੱਕ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਉਹਨਾਂ ਨੇ ਮੇਰੇ ਪਾਪਾ ਦੀ ਕਹਿ ਕਹਿ ਕੇ ਕਹਿ ਕਹਿ ਕੇ ਗੱਡੀ ਰਖਵਾਈ ਆ। ਉਹਨਾਂ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਹਿੰਦੀ ਹਾਂ। ਮੈਂ ਕਹਿੰਦੀ china dor ਬੰਦ ਹੀ ਹੋ ਜਾਏ, ਉਹ ਵੀ ਠੀਕ ਆ, ਹਰ ਰੋਜ਼ ਵਾਸਤੇ ਹੋ ਜਾਏ ਬੰਦ।
ਹਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਛੋਟੀ ਜਿਹੀ ਬੱਚੀ ਨੇ ਤੁਹਾਡੇ ਅਗਾੜੀ ਅਪੀਲ ਕੀਤੀ ਹੈ। ਵੇਖਿਓ, ਸੁਣ ਸੁਣ ਕੇ ਗੱਲਾਂ ਯਾਰ ਸਾਡਾ ਵੀ ਕਿਤੇ ਮਨ ਭਰਦਾ, ਅੱਖਾਂ ਰੋਂ ਭਰ ਲੈਂਦੀਆਂ ਨੇ। ਤੇ ਹਮੇਸ਼ਾ ਇਸ ਧੀ ਦੀ ਆ ਪ੍ਰਕਾਰ ਸੁਣ ਲਓ। ਵੇਖੋ, ਅਸੀਂ ਅ, ਬਚਪਨ ਦੀ ਗੱਲ ਕਰੀਏ, ਸਾਡੇ ਆਪ ਪਰਿਵਾਰਾਂ 'ਚ ਤੁਸੀਂ ਸਿਖਾਉਂਦੇ ਨੇ ਵੀ ਯਾਰ ਭਲਾ ਕਰਨਾ ਚਾਹੀਦਾ, ਕਹਿੰਦੇ ਭਲੇ 'ਚੋਂ ਭਲਾ ਹੁੰਦਾ, ਪਰ ਇਹ ਇਨਸਾਨੀਅਤ ਹੈ, ਇਹ ਭਲਾ ਵਾ। ਜੇਕਰ ਸਮੇਂ ਸਿਰ ਤੁਸੀਂ ਹਸਪਤਾਲ ਲੈ ਜਾਂਦੇ ਜਾਂ ਸਮੇਂ ਸਿਰ ਗੱਡੀ ਖਿਲਾਰ ਦਿੰਦੇ, ਕਿਤੇ ਨਹੀਂ ਤੁਹਾਡੀ ਗੱਡੀ ਕਿਤੇ ਗੰਦੀ ਹੋ ਚੱਲੀ ਸੀ ਖੂਨ ਨਾਲ ਯਾਰ, ਪਰ ਇੱਕ ਜਾਨ ਤੇ ਬਚ ਜਾਂਦੀ। ਇਸ ਕਰਕੇ ਸਾਡਾ ਨਹੀਂ ਯਾਰ ਕੋਈ ਦੁਨੀਆ ਬਾਰੇ ਸੋਚ ਲਓ, ਲੋਕ ਕੀ ਕਹਿਣਗੇ। ਅੱਜ ਲੋਕ ਲਾਹਨਤਾਂ ਪਾਉਂਦੇ ਹੋਣਗੇ ਯਾਰ ਜਿਨ੍ਹਾਂ ਨੇ ਗੱਡੀ ਖਿਲਾਰੀ, ਅੱਜ ਪਰਿਵਾਰ ਦਾ ਜੀਅ ਚਲ ਗਿਆ ਵਾ, ਕਿੱਥੋਂ ਵਾਪਸ ਲਿਆਓਗੇ? ਬਹੁਤ ਸ਼ਰਮ ਦੀ ਗੱਲ ਤੁਹਾਡੇ।